ਦੇ ਵਰਕਰਾਂ ਦੀ ਇੱਕ meeting Shiromani Committee member Sardar Ravinder Singh Chak ਦੀ ਅਗਵਾਈ ਹੇਠ ਹੋਈ ਹੈ, ਜਿਸ ਵਿੱਚ ਬਹੁਤ ਸਾਰੇ ਅਕਾਲੀ ਵਰਕਰਾਂ ਅਤੇ ਆਗੂਆਂ ਨੇ ਸ਼ਿਰਕਤ ਕੀਤੀ ਹੈ। ਜਾਣਕਾਰੀ ਦਿੰਦਿਆਂ ਹੁਸ਼ਿਆਰਪੁਰ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਲੱਖੀ ਨੇ ਕਿਹਾ ਕਿ ਸਰਦਾਰ sukhbir badal ਦੇ ਮੁੜ ਪੰਜਾਬ ਪ੍ਰਧਾਨ ਚੁਣੇ ਜਾਣ ਦੇ ਨਾਲ ਪਾਰਟੀ ਵਿੱਚ ਖੁਸ਼ੀ ਦੀ ਲਹਿਰ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਅੱਜ ਵੀ shiromani akali dal ਮੁਕੇਰੀਆਂ ਵਿੱਚ ਮਜ਼ਬੂਤੀ ਦੇ ਨਾਲ ਖੜਾ ਹੈ ਤੇ ਅੱਜ ਦੀ ਮੀਟਿੰਗ ਦੇ ਵਿੱਚ ਸਾਰੇ ਸੀਨੀਅਰ ਪਾਰਟੀ ਵਰਕਰ ਮੌਜੂਦ ਸਨ, ਜੋ ਕਿ ਇਸ ਗੱਲ ਦਾ ਸਪਸ਼ਟ ਸੰਕੇਤ ਹੈ ਕਿ akali dal ਮੁਕੇਰੀਆਂ ਦੇ ਵਿੱਚ ਜ਼ਮੀਨੀ ਤੌਰ ਤੇ ਮਜ਼ਬੂਤ ਹੈ। ਮੁਕੇਰੀਆਂ ਦੇ ਸਾਬਕਾ ਮੁਖੀ ਸਰਬਜੋਤ ਸਿੰਘ ਸਾਬੀ ਬਾਰੇ ਗੱਲ ਕਰਦਿਆਂ ਉਹਨਾਂ ਕਿਹਾ ਹੈ ਕਿ ਪਾਰਟੀ ਵਿੱਚ ਹਮੇਸ਼ਾ ਸ਼ਿਕਾਇਤਾਂ ਰਹਿੰਦੀਆਂ ਹਨ। ਸਾਬੀ ਪਾਰਟੀ ਦਾ ਇੱਕ ਮਜ਼ਬੂਤ ਆਗੂ ਸੀ, ਪਰ ਕਿਸੇ ਕਾਰਨ ਉਸਨੇ ਇਹ ਫੈਸਲਾ ਲਿਆ ਤੇ ਇਹ ਤੈਅ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਬਜੀਤ ਸਾਬੀ ਦੁਬਾਰਾ ਪਾਰਟੀ ਵਿੱਚ ਸ਼ਾਮਿਲ ਹੋ ਸਕਦੇ ਨੇ। ਲਖਵਿੰਦਰ ਸਿੰਘ ਲੱਖੀ ਨੇ ਸਾਰੇ ਵਰਕਰਾਂ ਨੂੰ ਏਕਤਾ ਦਾ ਸੰਦੇਸ਼ ਦਿੰਦੇ ਹੋਏ ਕਿਹਾ ਕਿ ਇਸ ਵਾਰ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਪੰਜਾਬ 'ਚ ਸਾਡੀ ਸਰਕਾਰ ਜ਼ਰੂਰ ਬਣੇਗੀ।
ਸਾਡੇ ਜੋ sukhbir badal ਸਾਹਿਬ ਪ੍ਰਧਾਨ ਬਣੇ ਨੇ, ਉਹਨਾਂ ਦੀ ਖੁਸ਼ੀ ਦੇ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ ਔਰ ਮੁਕੇਰੀਆਂ ਨੂੰ ਸਾਰਿਆਂ ਨੂੰ ਆਪਾਂ ਵਧਾਈ ਦੇਣ ਆਏ ਹਾਂ ਔਰ ਇਹਨਾਂ ਦਾ ਧੰਨਵਾਦ ਕਰਨ ਆਏ ਹਾਂ ਆਪਣੇ ਚੱਕ ਸਾਹਿਬ ਦਾ, ਉਹਨਾਂ ਦੇ ਬੇਟੇ ਅਤੇ ਸਾਰੇ ਹੀ ਜੋ ਮੁਕੇਰੀਆਂ ਦੀ ਇੱਥੇ ਇਕੱਠੇ ਹੋਏ ਹਨ, ਜਿਨ੍ਹਾਂ ਨੇ ਭਰਤੀ ਵੀ ਕੀਤੀ ਔਰ ਪ੍ਰਧਾਨ ਬਣਨ ਦੇ ਵਿੱਚ ਸਹਿਯੋਗ ਵੀ ਦਿੱਤਾ, ਇਹਨਾਂ ਦਾ ਧੰਨਵਾਦ ਕਰਨ ਆਏ ਹਾਂ। ਬਾਕੀ ਤਕਰੀਬਨ ਪਾਰਟੀ ਉਹ ਮੁਕੇਰੀਆਂ ਸਾਰਾ ਇਕੱਠਾ ਹੀ ਹੈ, akali dal ਸਾਰਾ ਇਕੱਠਾ ਹੀ ਹੈ, ਕੋਈ ਕਿਸੇ ਤਰ੍ਹਾਂ ਦੀ ਇੱਦਾਂ ਦੀ ਗੱਲ ਨਹੀਂ ਕਿ ਥੋੜ੍ਹੇ ਬਹੁਤੇ ਕਿਸੇ 'ਚ ਕੋਈ ਹੋਏਗੀ ਗੱਲਬਾਤ, ਬਾਕੀ ਅਦਰਵਾਈਜ਼ akali dal ਸਾਰਾ ਇਕੱਠਾ। ਤੁਸੀਂ ਦੇਖਦੇ ਪਏ ਹੋ ਪੁਰਾਣੇ ਜਿੰਨੇ ਵੀ ਬਜ਼ੁਰਗ ਨੇ ਇੱਥੇ, ਇਹ ਸਾਰਾ akali dal ਹੀ, ਜਿਨ੍ਹਾਂ ਨੇ ਸਾਰਾ ਮੇਰਾ ਖਿਆਲ ਬਾਦਲ ਸਾਹਿਬ ਦੇ ਹੁੰਦਿਆਂ ਲੱਗ ਹੁਣ ਤੱਕ ਜਿਨ੍ਹਾਂ ਨੇ akali dal ਆਪਣੇ ਮੋਢਿਆਂ 'ਤੇ ਹੰਢਾਇਆ। ਉਹ ਜਿਹੜੇ akali dal ਦੇ ਮੁਕੇਰੀਆਂ ਤੁਸੀਂ ਦੇਖਦੇ ਹੋ ਘਰਾਂ 'ਚ ਬੈਠੇ ਸੀ, ਅੱਜ ਸਾਰੇ ਕਿੱਦਾਂ ਬਾਹਰ ਨਿਕਲ ਨਿਕਲ ਕੇ ਆਏ ਨੇ ਜੀ। ਲੋਕਾਂ 'ਚ ਖੁਸ਼ੀ ਆਈ ਹੈ ਕਿਉਂਕਿ ਲੋਕਾਂ ਨੂੰ ਪਤਾ ਕਿ ਪੰਜਾਬ ਦੇ ਜੋ ਲੋਕ ਨੇ, ਜੋ ਪੰਜਾਬ ਦੀ ਆਵਾਜ਼ ਖੇਤਰੀ ਪਾਰਟੀ ਉਠਾਏਗੀ, ਹੋਰ ਕਿਸੇ ਨੇ ਕੋਈ ਉਠਾ ਸਕਦਾ। ਲੋਕਾਂ ਨੇ ਅੱਜ ਜੋ bhagwant mann ਦਾ ਵੀ ਨਜ਼ਾਰਾ ਵੇਖ ਲਿਆ, ਉਹ ਕਾਂਗਰਸ ਨੇ ਵੇਖ ਲਿਆ, ਲੋਕਾਂ ਨੂੰ ਇਹ ਪਤਾ ਕਿ ਸਾਨੂੰ ਜਿਹੜੀ ਬਾਂਹ ਫੜਨ ਵਾਲੀ ਉਹ ਖੇਤਰੀ ਪਾਰਟੀ shiromani akali dal ਹੀ।
ਅਕਾਲੀ ਤਾਂ ਦੇਖੋ ਜੀ ਕੋਈ ਗੱਲ ਨਹੀਂ ਹੈਗਾ, ਪਾਰਟੀਆਂ ਬਣਦੀਆਂ ਨੇ, ਸਮੁੰਦਰ ਚੋਂ ਦੋ ਬਾਲਟੀਆਂ ਕੱਢ ਲੋਗੇ ਤਾਂ ਸਮੁੰਦਰ ਨੂੰ ਥੋੜ੍ਹੀ ਕੋਈ ਫਰਕ ਪੈ ਚੱਲੇ ਜੀ। ਇਹ ਕੋਈ ਪਹਿਲਾਂ ਤਾਂ ਵਰਕਰ ਕੋਈ ਇੱਦਾਂ ਦਾ ਲੀਡਰ ਹੈ ਨਹੀਂ ਕਿ ਜਿਹੜਾ ਪਹਿਲੀ ਵਾਰੀ ਗਿਆ। ਦੇਖੋ ਗਿਲੇ ਸ਼ਿਕਵੇ ਹੋਣਗੇ ਕਿਸੇ ਨੂੰ, ਜਾਂਦੇ ਨੇ, ਪਹਿਲਾਂ ਵੀ ਕਈ ਗਏ ਨੇ, ਵਾਪਸ ਵੀ ਆ ਗਏ ਨੇ, ਜਦੋਂ ਕੋਈ ਗਲਤ ਫਹਿਮੀਆਂ ਦੂਰ ਹੋ ਜਾਂਦੀਆਂ ਨੇ। ਠੀਕ ਹੈ ਜੀ, ਅਸੀਂ ਸਾਡਾ ਸਾਰਾ ਪਰਿਵਾਰ, ਸਾਡੇ ਨਾਲ ਇਲਾਕਾ, ਅਸੀਂ ਸਾਰੇ shiromani akali dal ਦੇ ਵਫਾਦਾਰ ਸਿਪਾਹੀ ਹੈਗੇ ਹਾਂ, shiromani akali dal ਦੇ ਨਾਲ ਹੀ ਰਵਾਂਗੇ। ਅਸੀਂ ਨਾਲ ਵਧਾਈ ਦਿੰਦੇ ਹਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਨੂੰ, ਪ੍ਰਧਾਨ ਬਣੇ ਨੇ, ਅਸੀਂ ਡਟ ਕੇ ਉਹਨਾਂ ਦਾ ਸਾਥ ਦੇਵਾਂਗੇ ਤੇ ਇਸ ਵਾਰ ਪੂਰੀ ਕੋਸ਼ਿਸ਼ ਕਰਾਂਗੇ akali dal ਦੀ।